ਸਿਆਣੇ ਹਮੇਸ਼ਾ ਹੀ ਕਹਿੰਦੇ ਆ, ਜੋ ਕਿਸਮਤ ਵਿੱਚ ਲਿਖਿਆ ਹੁੰਦਾ ਉਸ ਨੂੰ ਕਦੇ ਟਾਲਿਆ ਨਹੀਂ ਜਾ ਸਕਦਾ। ਇਨਸਾਨ ਭਾਵੇਂ ਲੱਖ ਕੋਸ਼ਿਸ਼ਾਂ ਕਰ ਲਵੇ, ਪਰ ਅੰਤ ਵਿੱਚ ਹੋਣਾ ਤਾਂ ਉਹੀ ਹੁੰਦਾ ਜੋ ਰੱਬ ਨੂੰ ਮਨਜ਼ੂਰ ਹੁੰਦਾ। ਇਸ ਗਹਿਰੇ ਸੱਚ ਨੂੰ ਦਰਸਾਉਂਦੀ ਹੋਈ ਇੱਕ ਬਹੁਤ ਹੀ ਦਿਲਚਸਪ ਅਤੇ ਪ੍ਰੇਰਨਾਗਤ ਕਹਾਣੀ ਅੱਜ ਮੈਂ ਤੁਹਾਡੇ ਲਈ ਲੈ ਕੇ ਆਇਆ ਹਾਂ। ਇਹ ਕਹਾਣੀ ਹੈ ਇੱਕ ਮਹਾਨ ਜੋਗੀ ਅਤੇ ਕਾਲਦੂਤ ਦੀ ਭੇਂਟ ਦੀ। ਸੋ ਇਸ ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰੇ ਧਿਆਨ ਨਾਲ ਸੁਣਿਓ, ਕਿਉਂਕਿ ਇਸ ਵਿੱਚ ਤੁਹਾਨੂੰ ਜੀਵਨ ਦੇ ਸਭ ਤੋਂ ਵੱਡੇ ਗਿਆਨ ਦੀ ਪ੍ਰਾਪਤੀ ਹੋਵੇਗੀ। ਤੇ ਜੇਕਰ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਿਓ। ਬਹੁਤ ਸਮਾਂ ਪਹਿਲਾਂ ਦੀ ਗੱਲ ਹੈ, ਇੱਕ ਬਹੁਤ ਹੀ ਗਿਆਨੀ ਅਤੇ ਤਪਸਵੀ ਮਹਾਯੋਗੀ ਸਨ, ਜਿਨ੍ਹਾਂ ਦਾ ਨਾਮ ਆਤਮਾਨੰਦ ਸੀ। ਉਹਨਾਂ ਦਾ ਗਿਆਨ ਇੰਨਾ ਵਿਸ਼ਾਲ ਸੀ ਕਿ ਦੂਰ-ਦੂਰ ਤੱਕ ਦੇ ਰਾਜੇ ਮਹਾਰਾਜੇ ਵੀ ਉਹਨਾਂ ਦੀ ਸਲਾਹ ਲੈਣ ਲਈ ਆਉਂਦੇ ਸਨ। ਇੱਕ ਦਿਨ ਜੋਗੀ ਆਤਮਾਨੰਦ ਆਪਣੇ ਪੁਰਾਣੇ ਜੋਗੀ ਮਿੱਤਰ ਨੂੰ ਮਿਲਣ ਲਈ ਇੱਕ ਦੂਰ ਦੁਰਾਡੇ ਪਹਾੜੀ ਪਿੰਡ ਵੱਲ ਜਾ ਰਹੇ ਸਨ। ਉਹਨਾਂ ਦੇ ਜੋਗੀ ਮਿੱਤਰ ਮੌਨ ਸਾਧਕ ਸਨ, ਭਾਵ ਉਹ ਗੂੰਗੇ ਸਨ ਅਤੇ ਕਿਸੇ ਬਿਮਾਰੀ ਦੇ ਚਲਦਿਆਂ ਉਹ ਇੱਕ ਲੱਤ ਤੋਂ ਲੰਗੜਾਉਂਦੇ ਵੀ ਸਨ। ਜੋਗੀ ਆਤਮਾਨੰਦ ਦਾ ਸਫ਼ਰ ਕਾਫੀ ਲੰਬਾ ਸੀ। ਰਸਤੇ ਵਿੱਚ ਜੰਗਲ ਅਤੇ ਛੋਟੀਆਂ-ਛੋਟੀਆਂ ਬਸਤੀਆਂ ਆਉਂਦੀਆਂ ਸਨ। ਜੋਗੀ ਆਪਣੇ ਧਿਆਨ ਦੇ ਵਿੱਚ ਮਗਨ ਅਡੋਲ ਚੱਲਦੇ ਜਾ ਰਹੇ ਸਨ ਤੇ ਅਚਾਨਕ ਹੀ ਇੱਕ ਮੋੜ ਤੇ ਉਹਨਾਂ ਨੂੰ ਇੱਕ ਅਣਜਾਣ ਵਿਅਕਤੀ ਮਿਲਿਆ। ਉਸ ਵਿਅਕਤੀ ਦਾ ਕੱਦ ਲੰਬਾ ਅਤੇ ਚਿਹਰੇ ਉੱਪਰ ਇੱਕ ਅਲੱਗ ਹੀ ਚਮਕ ਸੀ। ਉਹ ਚੁੱਪਚਾਪ ਜੋਗੀ ਦੇ ਨਾਲ-ਨਾਲ ਚੱਲਣ ਲੱਗ ਜਾਂਦਾ। ਇਹ ਵੇਖ ਕੇ ਜੋਗੀ ਨੇ ਸੋਚਿਆ, ਚੰਗਾ ਹੋਇਆ ਕੋਈ ਸਾਥੀ ਮਿਲ ਗਿਆ, ਗੱਲਾਂ ਕਰਦੇ-ਕਰਦੇ ਸਫ਼ਰ ਕਾਫੀ ਆਸਾਨ ਹੋ ਜਾਵੇਗਾ। ਕੁਝ ਦੇਰ ਤੁਰਨ ਤੋਂ ਬਾਅਦ ਜੋਗੀ ਨੇ ਉਸ ਵਿਅਕਤੀ ਤੋਂ ਉਹਨਾਂ ਦਾ ਨਾਮ ਪੁੱਛ ਲਿਆ ਤਾਂ ਉਸ ਵਿਅਕਤੀ ਨੇ ਆਪਣੀ ਭਾਰੀ ਜਿਹੀ ਆਵਾਜ਼ ਦੇ ਵਿੱਚ ਕਿਹਾ, ਜੀ ਮੇਰਾ ਨਾਮ ਸੁੰਦਰਕਾਲ ਹੈ। ਜੋਗੀ ਨੂੰ ਇਹ ਨਾਮ ਥੋੜ੍ਹਾ ਅਜੀਬ ਲੱਗਿਆ, ਪਰ ਉਹਨਾਂ ਨੇ ਇਸ ਬਾਰੇ ਜ਼ਿਆਦਾ ਗੱਲ ਕਰਨੀ ਉਚਿਤ ਨਹੀਂ ਸਮਝੀ। ਤੇ ਜਦੋਂ ਉਹ ਇੱਕ ਛੋਟੇ ਜਿਹੇ ਪਿੰਡ ਦੇ ਬਾਹਰ ਪਹੁੰਚੇ ਤਾਂ ਸੁੰਦਰਕਾਲ ਨੇ ਉਸ ਜੋਗੀ ਨੂੰ ਕਿਹਾ, ਮਹਾਂਜੋਗੀ ਜੀ, ਤੁਸੀਂ ਅੱਗੇ ਚੱਲੋ, ਮੈਨੂੰ ਇਸ ਪਿੰਡ ਵਿੱਚ ਇੱਕ ਜ਼ਰੂਰੀ ਕੰਮ ਹੈ, ਮੈਂ ਤੁਹਾਨੂੰ ਅੱਗੇ ਚੱਲਦੇ ਹੋਏ ਫਿਰ ਮਿਲਦਾ ਹਾਂ। ਇਹ ਸੁਣ ਕੇ ਜੋਗੀ ਨੇ ਹਾਂ ਕਰ ਦਿੱਤੀ ਅਤੇ ਅੱਗੇ ਚੱਲਣ ਲੱਗ ਪਏ। ਉਹਨਾਂ ਦੇ ਕੁਝ ਕਦਮ ਅੱਗੇ ਵਧਣ ਤੇ ਹੀ ਪਿੰਡ ਵਿੱਚ ਇੱਕ ਸ਼ੋਰ ਸ਼ਰਾਬਾ ਜਿਹਾ ਪੈਣ ਲੱਗ ਪਿਆ ਤੇ ਖਬਰ ਫੈਲ ਜਾਂਦੀ ਹੈ ਕਿ ਪਿੰਡ ਦੇ ਕਿਸੇ ਕਿਸਾਨ ਨੂੰ ਕੰਮ ਕਰਦੇ ਹੋਏ ਅਚਾਨਕ ਕਿਸੇ ਜ਼ਹਿਰੀਲੇ ਸੱਪ ਨੇ ਕੱਟ ਲਿਆ ਅਤੇ ਉਹ ਕਿਸਾਨ ਮੌਕੇ ਤੇ ਹੀ ਮਰ ਗਿਆ। ਜੋਗੀ ਦੇ ਕੁਝ ਦੇਰ ਅੱਗੇ ਚੱਲਣ ਤੇ ਸੁੰਦਰਕਾਲ ਆ ਕੇ ਫਿਰ ਤੋਂ ਜੋਗੀ ਦੇ ਨਾਲ-ਨਾਲ ਚੱਲਣ ਲੱਗ ਜਾਂਦਾ। ਦੋਵੇਂ ਅੱਗੇ ਨੂੰ ਚੱਲਦੇ ਜਾ ਰਹੇ ਸੀ ਅਤੇ ਚੱਲਦੇ-ਚੱਲਦੇ ਸ਼ਾਮ ਹੋ ਚੁੱਕੀ ਸੀ।
ਉਹ ਪਿੰਡ ਦੇ ਬਾਹਰ ਬਣੇ ਇੱਕ ਛੋਟੇ ਜਿਹੇ ਪੁਰਾਣੇ ਆਸ਼ਰਮ ਕੋਲ ਪਹੁੰਚ ਜਾਂਦੇ ਹਨ। ਜੋਗੀ ਦੇ ਮਿੱਤਰ ਦਾ ਪਿੰਡ ਹਜੇ ਕਾਫੀ ਦੂਰੀ ਤੇ ਸੀ। ਜੋਗੀ ਨੇ ਸੁੰਦਰਕਾਲ ਨੂੰ ਕਿਹਾ, ਰਾਤ ਹੋ ਚੁੱਕੀ ਹੈ ਅਤੇ ਸਰੀਰ ਵੀ ਥਕਾਵਟ ਨੂੰ ਮਹਿਸੂਸ ਕਰ ਰਿਹਾ ਹੈ। ਆਓ ਅੱਜ ਦੀ ਰਾਤ ਆਪਾਂ ਇਸ ਆਸ਼ਰਮ ਵਿੱਚ ਹੀ ਆਰਾਮ ਕਰ ਲੈਂਦੇ ਹਾਂ। ਤਾਂ ਸੁੰਦਰਕਾਲ ਨੇ ਜਵਾਬ ਦਿੰਦੇ ਹੋਏ ਕਿਹਾ, ਠੀਕ ਹੈ, ਪਰ ਮੈਂ ਪਹਿਲਾਂ ਇਸ ਬਸਤੀ ਵਿੱਚ ਬਹੁਤ ਹੀ ਜ਼ਰੂਰੀ ਅਮਾਨਤ ਪਹੁੰਚਾ ਕੇ ਆਉਂਦਾ ਹਾਂ। ਤੁਸੀਂ ਭੋਜਨ ਕਰ ਲਓ ਅਤੇ ਆਰਾਮ ਕਰੋ, ਮੈਂ ਬਾਅਦ ਵਿੱਚ ਭੋਜਨ ਕਰ ਲਵਾਂਗਾ। ਤੇ ਇਹ ਕਹਿ ਕੇ ਸੁੰਦਰਕਾਲ ਉੱਥੋਂ ਚਲਾ ਗਿਆ। ਤੇ ਕੁਝ ਹੀ ਪਲਾਂ ਬਾਅਦ ਜੋਗੀ ਨੇ ਹੈਰਾਨੀ ਨਾਲ ਦੇਖਿਆ ਕਿ ਪਿੰਡ ਦੇ ਇੱਕ ਹਿੱਸੇ ਵਿੱਚੋਂ ਧੂੰਆਂ ਉੱਠਣਾ ਸ਼ੁਰੂ ਹੋ ਗਿਆ ਹੈ। ਦੇਖਦੇ ਹੀ ਦੇਖਦੇ ਜ਼ੋਰਦਾਰ ਅੱਗ ਭੜਕ ਉੱਠੀ ਅਤੇ ਉੱਥੇ ਦੀਆਂ ਕਈ ਝੋਪੜੀਆਂ ਸੜ ਗਈਆਂ। ਜੋਗੀ ਇਹ ਸਭ ਦੇਖ ਕੇ ਬੜੇ ਹੈਰਾਨ ਹੋਏ। ਉਹਨਾਂ ਨੇ ਆਪਣੇ ਮਨ ਵਿੱਚ ਸੋਚਿਆ, ਇਹ ਵਿਅਕਤੀ ਜਿਸ ਵੀ ਬਸਤੀ ਵਿੱਚ ਕਦਮ ਰੱਖਦਾ ਹੈ, ਉੱਥੇ ਕੋਈ ਨਾ ਕੋਈ ਭਿਆਨਕ ਘਟਨਾ ਜ਼ਰੂਰ ਵਾਪਰ ਜਾਂਦੀ ਹੈ। ਜ਼ਰੂਰ ਇਸ ਗੱਲ ਵਿੱਚ ਕੋਈ ਰਾਜ਼ ਹੈ। ਪਰ ਰਾਤ ਨੂੰ ਇਸ ਵਿਅਕਤੀ ਦੇ ਨਾਲ ਗੱਲ ਕਰਨੀ ਠੀਕ ਨਹੀਂ। ਤੇ ਜਦੋਂ ਸਵੇਰ ਹੋਈ, ਦੋਵਾਂ ਨੇ ਆਪਣਾ ਸਫ਼ਰ ਸ਼ੁਰੂ ਕਰ ਦਿੱਤਾ ਤੇ ਉਹ ਕੁਝ ਹੀ ਦੂਰੀ ਤੇ ਗਏ ਸਨ ਕਿ ਇੱਕ ਹੋਰ ਪਿੰਡ ਆ ਜਾਂਦਾ। ਸੁੰਦਰਕਾਲ ਨੇ ਫਿਰ ਤੋਂ ਉਸੇ ਗੱਲ ਨੂੰ ਦੁਹਰਾਇਆ, ਤੁਸੀਂ ਅੱਗੇ ਚੱਲੋ ਜੋਗੀ ਜੀ, ਮੈਂ ਇੱਕ ਜ਼ਰੂਰੀ ਕੰਮ ਨੂੰ ਨੇਪਰੇ ਚਾੜ੍ਹ ਕੇ ਤੁਹਾਨੂੰ ਫਿਰ ਮਿਲ ਜਾਵਾਂਗਾ। ਪਰ ਇਸ ਵਾਰ ਜੋਗੀ ਆਤਮਾਨੰਦ ਅੱਗੇ ਨਹੀਂ ਵਧੇ। ਉਹ ਉੱਥੇ ਹੀ ਖੜ੍ਹੇ ਹੋ ਕੇ ਸੁੰਦਰਕਾਲ ਦੇ ਪਿੰਡ ਵਿੱਚ ਜਾਣ ਦਾ ਇੰਤਜ਼ਾਰ ਕਰਨ ਲੱਗ ਪਏ। ਅਸਲ ਵਿੱਚ ਉਹ ਇਹ ਜਾਣਨਾ ਚਾਹੁੰਦੇ ਸਨ ਕਿ ਹੁਣ ਇਸ ਪਿੰਡ ਵਿੱਚ ਕਿਹੜੀ ਘਟਨਾ ਵਾਪਰੇਗੀ। ਤੇ ਕੁਝ ਹੀ ਦੇਰ ਬਾਅਦ ਪਿੰਡ ਵਿੱਚੋਂ ਚੀਕਾਂ ਆਉਣ ਲੱਗ ਪਈਆਂ ਤੇ ਪਿੰਡ ਦੇ ਲੋਕ ਕਹਿ ਰਹੇ ਸਨ ਕਿ ਇੱਕ ਬਜ਼ੁਰਗ ਵਿਅਕਤੀ ਦੀ ਅਚਾਨਕ ਹੀ ਦਿਲ ਦਾ ਦੌਰਾ ਪੈਣ ਦੇ ਕਾਰਨ ਮੌਤ ਹੋ ਗਈ। ਤੇ ਠੀਕ ਉਸੇ ਹੀ ਸਮੇਂ ਸੁੰਦਰਕਾਲ ਵਾਪਸ ਆਇਆ ਅਤੇ ਜੋਗੀ ਦੇ ਨਾਲ-ਨਾਲ ਚੱਲਣ ਲੱਗ ਜਾਂਦਾ। ਤੇ ਇਹ ਸਭ ਵੇਖਣ ਤੋਂ ਬਾਅਦ ਜੋਗੀ ਹੁਣ ਚੁੱਪ ਨਾ ਰਹਿ ਸਕੇ। ਉਹਨਾਂ ਨੇ ਸੁੰਦਰਕਾਲ ਵੱਲ ਇਸ਼ਾਰਾ ਕਰਦੇ ਹੋਏ ਕਿਹਾ, ਇਹ ਕੀ ਹੋ ਰਿਹਾ ਹੈ? ਤੂੰ ਜਿੱਥੇ ਵੀ ਜਾਂਦਾ ਹੈ, ਉੱਥੇ ਅਚਾਨਕ ਹੀ ਕਿਸੇ ਦੀ ਜਾਨ ਚਲੀ ਜਾਂਦੀ ਹੈ। ਇਹ ਕਿਵੇਂ ਹੋ ਸਕਦਾ ਹੈ? ਤੂੰ ਕੌਣ ਹੈ? ਤੂੰ ਸੱਚ-ਸੱਚ ਦੱਸ। ਤਾਂ ਸੁੰਦਰਕਾਲ ਨੇ ਹੱਸਦੇ ਹੋਏ ਚਿਹਰੇ ਨਾਲ ਜਵਾਬ ਦਿੰਦੇ ਹੋਏ ਕਿਹਾ, ਮਹਾਜੋਗੀ ਜੀ, ਮੈਂ ਤਾਂ ਤੁਹਾਨੂੰ ਮਹਾਨ ਗਿਆਨੀ ਮੰਨ ਕੇ ਤੁਹਾਡੇ ਨਾਲ ਤੁਰਿਆ ਸੀ, ਕਿਉਂਕਿ ਮੈਂ ਜਾਣਦਾ ਹਾਂ ਕਿ ਗਿਆਨਵਾਨ ਪੁਰਖਾਂ ਦੀ ਆਤਮਾ ਸ਼ੁੱਧ ਹੁੰਦੀ ਹੈ। ਪਰ ਤੁਸੀਂ ਤਾਂ ਹਾਲੇ ਤੱਕ ਇਹ ਵੀ ਨਹੀਂ ਜਾਣ ਸਕੇ ਕਿ ਮੈਂ ਕੌਣ ਹਾਂ। ਇਹ ਸੁਣ ਕੇ ਜੋਗੀ ਨੇ ਕਿਹਾ, ਮੇਰੇ ਮਨ ਵਿੱਚ ਸ਼ੱਕ ਤਾਂ ਹੈ, ਪਰ ਮੇਰੇ ਸ਼ੱਕ ਨੂੰ ਦੂਰ ਕਰਨਾ ਤੇਰਾ ਫਰਜ਼ ਹੈ। ਤੂੰ ਮੈਨੂੰ ਆਪਣੇ ਆਪ ਹੀ ਦੱਸ। ਤਾਂ ਸੁੰਦਰਕਾਲ ਨੇ ਬੜੀ ਹੀ ਗੰਭੀਰਤਾ ਦੇ ਨਾਲ ਕਿਹਾ, ਮੈਂ ਕਾਲਦੂਤ ਹਾਂ, ਧਰਮਰਾਜ ਦਾ ਸੰਦੇਸ਼ਵਾਚਕ। ਮੇਰਾ ਕੰਮ ਉਹਨਾਂ ਜੀਵਾਂ ਦੀਆਂ ਆਤਮਾਵਾਂ ਨੂੰ ਲੈ ਕੇ ਜਾਣਾ ਹੈ ਜਿਨ੍ਹਾਂ ਦਾ ਸਮਾਂ ਇਸ ਧਰਤੀ ਤੇ ਪੂਰਾ ਹੋ ਚੁੱਕਾ ਹੈ। ਜੋਗੀ ਨੂੰ ਤਾਂ ਪਹਿਲਾਂ ਹੀ ਇਸ ਗੱਲ ਦਾ ਅੰਦਾਜ਼ਾ ਸੀ, ਪਰ ਫਿਰ ਵੀ ਸੁੰਦਰਕਾਲ ਦੇ ਮੂੰਹੋਂ ਇਹ ਸੁਣ ਕੇ ਉਹ ਇੱਕ ਵਾਰ ਤਾਂ ਜਿਵੇਂ ਕੰਬ ਹੀ ਗਏ ਹੋਣ। ਪਰ ਉਹਨਾਂ ਨੇ ਹਿੰਮਤ ਕੀਤੀ ਅਤੇ ਪੁੱਛਿਆ, ਜੇਕਰ ਇਹ ਸੱਚ ਹੈ ਕਿ ਤੂੰ ਕਾਲ ਦਾ ਦੂਤ ਹੈ, ਤਾਂ ਮੈਨੂੰ ਇਹ ਦੱਸ ਕਿ ਅਗਲੀ ਮੌਤ ਕਿਸ ਦੀ ਹੋਣ ਵਾਲੀ ਹੈ? ਤੇ ਇਹ ਸੁਣ ਕੇ ਕਾਲਦੂਤ ਨੇ ਜਵਾਬ ਦਿੰਦੇ ਹੋਏ ਕਿਹਾ, ਅਗਲਾ ਨੰਬਰ ਤੁਹਾਡੇ ਉਸੇ ਮਿੱਤਰ ਦਾ ਹੈ ਜਿਸ ਨੂੰ ਤੁਸੀਂ ਮਿਲਣ ਲਈ ਜਾ ਰਹੇ ਹੋ, ਅਤੇ ਹੈਰਾਨੀ ਦੀ ਗੱਲ ਇਹ ਹੈ ਕਿ ਤੁਸੀਂ ਹੀ ਉਸ ਦੀ ਮੌਤ ਦਾ ਕਾਰਨ ਵੀ ਬਣੋਗੇ। ਇਹ ਸੁਣ ਕੇ ਜੋਗੀ ਆਤਮਾਨੰਦ ਦੇ ਸਰੀਰ ਵਿੱਚੋਂ ਜਿਵੇਂ ਜਾਨ ਹੀ ਨਿਕਲ ਗਈ ਹੋਵੇ। ਉਹ ਡੂੰਘੀਆਂ ਸੋਚਾਂ ਦੇ ਵਿੱਚ ਪੈ ਗਿਆ ਅਤੇ ਸੋਚਣ ਲੱਗਾ ਕਿ ਮੈਂ ਆਪਣੇ ਜਿਗਰੀ ਮਿੱਤਰ ਦੀ ਮੌਤ ਦਾ ਕਾਰਨ ਨਹੀਂ ਬਣ ਸਕਦਾ। ਨਹੀਂ, ਮੈਂ ਉਸ ਨੂੰ ਮਿਲਣ ਹੀ ਨਹੀਂ ਜਾਵਾਂਗਾ। ਜੇਕਰ ਮੈਂ ਨਾ ਗਿਆ ਤਾਂ ਘੱਟੋ-ਘੱਟ ਮੇਰੇ ਕਰਕੇ ਉਸ ਦੀ ਜਾਨ ਤਾਂ ਬਚ ਜਾਵੇਗੀ। ਤਾਂ ਕਾਲਦੂਤ ਨੇ ਮੁਸਕਰਾਉਂਦੇ ਹੋਏ ਕਿਹਾ, ਜੋਗੀ ਜੀ, ਤੁਸੀਂ ਜੋ ਸੋਚ ਰਹੇ ਹੋ ਉਹ ਸਭ ਮੈਨੂੰ ਪਤਾ ਹੈ, ਪਰ ਤੁਹਾਡੇ ਉੱਥੇ ਨਾ ਜਾਣ ਦੇ ਨਾਲ ਨਿਯਤੀ ਤਾਂ ਨਹੀਂ ਬਦਲ ਜਾਵੇਗੀ। ਉਸ ਦੀ ਮੌਤ ਤਾਂ ਨਿਸ਼ਚਿਤ ਹੈ ਅਤੇ ਉਹ ਅਗਲੇ ਕੁਝ ਹੀ ਪਲਾਂ ਦੇ ਵਿੱਚ ਵਾਪਰਨ ਵਾਲੀ ਹੈ। ਤੇ ਹੁਣ ਜੋਗੀ ਨੂੰ ਸੱਚਮੁੱਚ ਹੀ ਇਸ ਗੱਲ ਦਾ ਯਕੀਨ ਹੋ ਗਿਆ ਕਿ ਉਹ ਸੱਚਮੁੱਚ ਹੀ ਕਾਲਦੂਤ ਹੈ, ਤੇ ਉਹਨਾਂ ਨੇ ਸੋਚਿਆ ਕਿ ਜੇਕਰ ਮੈਂ ਪਿੱਛੇ ਮੁੜ ਜਾਵਾਂ ਤਾਂ ਮੇਰੇ ਮਿੱਤਰ ਦੀ ਜਾਨ ਬਚ ਜਾਵੇਗੀ। ਤੇ ਜਿਵੇਂ ਹੀ ਉਹ ਪਿੱਛੇ ਮੁੜੇ ਅਤੇ ਆਪਣੇ ਪਿੰਡ ਨੂੰ ਵਾਪਸ ਜਾਣ ਲੱਗੇ, ਉਹਨਾਂ ਨੇ ਵੇਖਿਆ ਕਿ ਉਹਨਾਂ ਦਾ ਉਹੀ ਮਿੱਤਰ ਅੱਗਿਓਂ ਤੇਜ਼ੀ ਨਾਲ ਉਹਨਾਂ ਦੇ ਵੱਲ ਨੂੰ ਆ ਰਿਹਾ ਹੈ। ਉਸ ਮਿੱਤਰ ਦੇ ਚਿਹਰੇ ਤੇ ਆਪਣੇ ਜੋਗੀ ਮਿੱਤਰ ਨੂੰ ਵੇਖਣ ਦੀ ਬਹੁਤ ਖੁਸ਼ੀ ਸੀ, ਤੇ ਇਹ ਵੇਖਣ ਤੋਂ ਬਾਅਦ ਜੋਗੀ ਨੂੰ ਲੱਗਾ ਕਿ ਜਿਵੇਂ ਉਹ ਕਾਫੀ ਸਮੇਂ ਤੋਂ ਉਹਨਾਂ ਦਾ ਪਿੱਛਾ ਕਰ ਰਿਹਾ ਹੋਵੇ। ਪਰ ਜੋਗੀ ਦਾ ਮਿੱਤਰ ਤਾਂ ਬੋਲ ਨਹੀਂ ਸੀ ਸਕਦਾ ਅਤੇ ਇੱਕ ਲੱਤ ਤੋਂ ਲੰਗੜਾਉਂਦਾ ਵੀ ਸੀ, ਇਸ ਲਈ ਉਹ ਨਾ ਤਾਂ ਜੋਗੀ ਤੱਕ ਪਹੁੰਚ ਪਾ ਰਿਹਾ ਸੀ ਅਤੇ ਨਾ ਹੀ ਆਵਾਜ਼ ਦੇ ਕੇ ਉਹਨਾਂ ਨੂੰ ਰੋਕ ਸਕਦਾ ਸੀ। ਤੇ ਜਿਵੇਂ ਹੀ ਉਹ ਭੱਜਦਾ ਹੋਇਆ ਖੁਸ਼ੀ-ਖੁਸ਼ੀ ਬਿਲਕੁਲ ਯੋਗੀ ਦੇ ਕੋਲ ਪਹੁੰਚਿਆ ਤਾਂ ਉਸਦੀ ਅਚਾਨਕ ਹੀ ਮੌਤ ਹੋ ਗਈ। ਤੇ ਇਹ ਵੇਖਣ ਤੋਂ ਬਾਅਦ ਜੋਗੀ ਆਤਮਾਨੰਦ ਹੈਰਾਨ ਪਰੇਸ਼ਾਨ ਹੋ ਕੇ ਕਾਲਦੂਤ ਵੱਲ ਵੇਖਣ ਲੱਗ ਪਏ। ਤਾਂ ਕਾਲਦੂਤ ਨੇ ਉਹਨਾਂ ਦੇ ਮਨ ਦੀ ਗੱਲ ਨੂੰ ਬੁੱਝ ਲਿਆ ਅਤੇ ਕਿਹਾ, ਜੋਗੀ ਜੀ, ਤੁਹਾਡਾ ਇਹ ਮਿੱਤਰ ਪਿਛਲੇ ਪਿੰਡ ਤੋਂ ਹੀ ਤੁਹਾਡੇ ਪਿੱਛੇ-ਪਿੱਛੇ ਆ ਰਿਹਾ ਸੀ। ਆਪਣੇ ਸਭ ਤੋਂ ਚੰਗੇ ਮਿੱਤਰ ਨੂੰ ਵੇਖ ਕੇ ਉਹ ਇੰਨਾ ਖੁਸ਼ ਹੋ ਗਿਆ ਕਿ ਉਸਨੇ ਆਪਣੀ ਕਮਜ਼ੋਰੀ ਦੀ ਪਰਵਾਹ ਨਾ ਕੀਤੀ ਅਤੇ ਤੁਹਾਨੂੰ ਰੋਕਣ ਲਈ ਆਪਣੀ ਸਾਰੀ ਤਾਕਤ ਲਗਾ ਕੇ ਪਿੱਛੇ ਭੱਜਿਆ। ਪਰ ਉਸਦੇ ਬੁਢਾਪੇ ਦੀ ਇਹ ਕਮਜ਼ੋਰ ਦੇਹ ਇਸ ਤੇਜ਼ੀ ਨੂੰ ਸਹਿਣ ਨਹੀਂ ਸੀ ਕਰ ਸਕਦੀ ਤੇ ਥਕਾਵਟ ਅਤੇ ਜ਼ੋਰਦਾਰ ਦਿਲ ਦੇ ਦੌਰੇ ਕਾਰਨ ਉਹਨਾਂ ਦੀ ਜਾਨ ਚਲੀ ਗਈ।
ਪਰ ਜੇਕਰ ਤੁਸੀਂ ਪਿੱਛੇ ਨਾ ਮੁੜਦੇ ਤਾਂ ਸ਼ਾਇਦ ਉਹਨਾਂ ਦੀ ਜਾਨ ਬਚ ਸਕਦੀ ਸੀ। ਪਰ ਤੁਹਾਡੀ ਪਿੱਛੇ ਮੁੜਨ ਦੀ ਇਸ ਕੋਸ਼ਿਸ਼ ਨੇ ਉਸ ਦੇ ਭੱਜਣ ਦੀ ਇੱਛਾ ਨੂੰ ਹੋਰ ਵਧਾ ਦਿੱਤਾ। ਇਸ ਲਈ ਅੰਤ ਦੇ ਵਿੱਚ ਉਸ ਦੀ ਮੌਤ ਦਾ ਅਸਲੀ ਕਾਰਨ ਤੁਸੀਂ ਹੀ ਬਣੇ। ਇਸ ਤੋਂ ਬਾਅਦ ਜੋਗੀ ਨੇ ਆਪਣੇ ਜਿਗਰੀ ਮਿੱਤਰ ਦਾ ਅੰਤਿਮ ਸੰਸਕਾਰ ਕੀਤਾ ਅਤੇ ਫਿਰ ਕਾਲਦੂਤ ਵੱਲ ਵੇਖਿਆ ਅਤੇ ਜੋਗੀ ਨੇ ਪੁੱਛਿਆ, ਜਦੋਂ ਮੇਰੇ ਇਸ ਮਿੱਤਰ ਦੀ ਮੌਤ ਨਿਸ਼ਚਿਤ ਸੀ ਤਾਂ ਤੂੰ ਮੇਰੇ ਨਾਲ-ਨਾਲ ਕਿਉਂ ਚੱਲ ਰਿਹਾ ਸੀ? ਤਾਂ ਕਾਲਦੂਤ ਨੇ ਜਵਾਬ ਦਿੰਦੇ ਹੋਏ ਕਿਹਾ, ਮੈਂ ਤਾਂ ਹਰ ਜੀਵ ਦੇ ਨਾਲ ਹਰ ਸਮੇਂ ਚੱਲਦਾ ਹਾਂ, ਪਰ ਜੀਵ ਪਛਾਣ ਨਹੀਂ ਪਾਉਂਦੇ, ਕਿਉਂਕਿ ਉਹ ਤਾਂ ਬਸ ਆਪਣੀਆਂ ਇੱਛਾਵਾਂ, ਸਮੱਸਿਆਵਾਂ ਅਤੇ ਸੰਸਾਰਕ ਗੱਲਾਂ ਦੇ ਵਿੱਚ ਇੰਨੇ ਉਲਝੇ ਹੋਏ ਹਨ ਕਿ ਉਹਨਾਂ ਕੋਲ ਆਪਣੇ ਆਲੇ-ਦੁਆਲੇ ਦੀਆਂ ਘਟਨਾਵਾਂ ਨੂੰ ਵੇਖਣ, ਸਮਝਣ ਜਾਂ ਵਿਚਾਰਨ ਦਾ ਸਮਾਂ ਵੀ ਨਹੀਂ ਹੁੰਦਾ। ਤੇ ਇਹ ਸੁਣ ਕੇ ਹੁਣ ਜੋਗੀ ਨੇ ਇੱਕ ਹੋਰ ਵੱਡਾ ਸਵਾਲ ਪੁੱਛਦੇ ਹੋਏ ਕਿਹਾ, ਠੀਕ ਹੈ, ਪਰ ਕੀ ਤੂੰ ਇਹ ਦੱਸ ਸਕਦਾ ਕਿ ਮੇਰੀ ਮੌਤ ਕਦੋਂ ਅਤੇ ਕਿਵੇਂ ਹੋਵੇਗੀ? ਤਾਂ ਕਾਲਦੂਤ ਨੇ ਮੁਸਕਰਾਉਂਦੇ ਹੋਏ ਕਿਹਾ, ਕਿਸੇ ਵੀ ਜੀਵ ਦੇ ਲਈ ਇਹ ਜਾਣਨਾ ਠੀਕ ਨਹੀਂ ਹੁੰਦਾ, ਕਿਉਂਕਿ ਫਿਰ ਉਹ ਦੁਖੀ ਹੁੰਦਾ ਰਹਿੰਦਾ ਹੈ। ਪਰ ਤੁਸੀਂ ਇੱਕ ਮਹਾਨ ਜੋਗੀ ਹੋ, ਆਪਣੇ ਮਿੱਤਰ ਦੀ ਮੌਤ ਨੂੰ ਜਿਸ ਸ਼ਾਂਤੀ ਦੇ ਨਾਲ ਸਹਿਣ ਕੀਤਾ ਹੈ, ਉਸ ਨੂੰ ਵੇਖ ਕੇ ਲੱਗਦਾ ਹੈ ਕਿ ਤੁਸੀਂ ਆਪਣੀ ਮੌਤ ਨੂੰ ਵੀ ਸਵੀਕਾਰ ਕਰ ਲਵੋਗੇ। ਤਾਂ ਸੁਣੋ, ਤੁਹਾਡੀ ਮੌਤ ਅੱਜ ਤੋਂ ਠੀਕ ਸੱਤ ਮਹੀਨੇ ਬਾਅਦ ਕਿਸੇ ਦੂਰ ਰਾਜ ਵਿੱਚ ਜ਼ਹਿਰੀਲਾ ਫਲ ਖਾਣ ਦੇ ਨਾਲ ਹੋਵੇਗੀ ਤੇ ਤੁਸੀਂ ਬਿਨਾਂ ਕਿਸੇ ਦੁੱਖ ਦੇ ਇਸ ਨੂੰ ਖੁਸ਼ੀ-ਖੁਸ਼ੀ ਸਵੀਕਾਰ ਵੀ ਕਰ ਲਵੋਗੇ। ਤੇ ਇਹ ਕਹਿ ਕੇ ਕਾਲਦੂਤ ਉੱਥੋਂ ਅਲੋਪ ਹੋ ਗਿਆ, ਭਾਵ ਗਾਇਬ ਹੋ ਗਿਆ, ਕਿਉਂਕਿ ਉਸ ਦਾ ਕਾਰਜ ਪੂਰਾ ਹੋ ਚੁੱਕਾ ਸੀ। ਜੋਗੀ ਆਤਮਾਨੰਦ ਭਾਵੇਂ ਜਿੰਨੇ ਵੀ ਗਿਆਨੀ ਸੀ, ਪਰ ਆਪਣੀ ਮੌਤ ਦੀ ਖਬਰ ਸੁਣ ਕੇ ਉਹ ਚਿੰਤਾ ਦੇ ਵਿੱਚ ਪੈ ਗਏ। ਜੋਗੀ ਨੇ ਸੋਚਿਆ ਕਿ ਜੇ ਮੈਂ ਸੱਤ ਮਹੀਨਿਆਂ ਤੱਕ ਕੋਈ ਵੀ ਫਲ ਖਾਣ ਤੋਂ ਪਰਹੇਜ਼ ਕਰ ਲਵਾਂ ਤਾਂ ਮੌਤ ਨੂੰ ਟਾਲਿਆ ਜਾ ਸਕਦਾ ਹੈ। ਇਸ ਤੋਂ ਬਾਅਦ ਜੋਗੀ ਆਪਣੇ ਰਾਜ ਦੇ ਰਾਜਾ ਮਹਿੰਦਰ ਕੋਲ ਗਿਆ, ਜੋ ਕਿ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸਨ। ਜੋਗੀ ਨੇ ਆਪਣੇ ਨਾਲ ਬੀਤੀ ਸਾਰੀ ਕਹਾਣੀ ਰਾਜੇ ਨੂੰ ਸੁਣਾਈ ਤੇ ਫਿਰ ਰਾਜੇ ਨੇ ਆਪਣੇ ਮੰਤਰੀਆਂ ਨਾਲ ਸਲਾਹ ਕੀਤੀ। ਮੰਤਰੀਆਂ ਨੇ ਕਿਹਾ, ਮਹਾਰਾਜ, ਜੇਕਰ ਜੋਗੀ ਦੀ ਗੱਲ ਸੱਚ ਹੈ ਤਾਂ ਉਹਨਾਂ ਦੀ ਮੌਤ ਸੱਤ ਮਹੀਨੇ ਬਾਅਦ ਹੀ ਆਵੇਗੀ, ਉਹ ਵੀ ਕਿਸੇ ਦੂਰ ਰਾਜ ਵਿੱਚ। ਪਰ ਜੇਕਰ ਉਹ ਸੱਤ ਮਹੀਨੇ ਰਾਜ ਦੀਆਂ ਹੱਦਾਂ ਦੇ ਵਿੱਚ ਹੀ ਰਹਿਣ ਅਤੇ ਫਲਾਂ ਤੋਂ ਪਰਹੇਜ਼ ਕਰਨ ਤਾਂ ਮੌਤ ਟਲ ਜਾਵੇਗੀ। ਰਾਜੇ ਨੇ ਤੁਰੰਤ ਜੋਗੀ ਦੇ ਰਹਿਣ ਦਾ ਪ੍ਰਬੰਧ ਮਹਿਲ ਦੇ ਅੰਦਰ ਇੱਕ ਵਿਸ਼ੇਸ਼ ਕਮਰੇ ਦੇ ਵਿੱਚ ਕਰ ਦਿੱਤਾ। ਸੱਤ ਮਹੀਨਿਆਂ ਲਈ ਉਹਨਾਂ ਨੂੰ ਫਲ ਤੋਂ ਇਲਾਵਾ ਉਬਲਿਆ ਹੋਇਆ ਭੋਜਨ ਦਿੱਤਾ ਜਾਂਦਾ ਸੀ। ਜੋਗੀ ਨੂੰ ਪੂਰੀ ਆਜ਼ਾਦੀ ਸੀ, ਪਰ ਮੌਤ ਦੇ ਡਰ ਦੇ ਮਾਰੇ ਉਹ ਤਾਂ ਆਪ ਹੀ ਮਹਿਲ ਤੋਂ ਬਾਹਰ ਨਹੀਂ ਜਾਂਦੇ ਸਨ। ਤੇ ਸੱਤ ਮਹੀਨੇ ਬੀਤਣ ਵਾਲੇ ਸਨ। ਜੋਗੀ ਨੇ ਇੱਕ ਇੱਕ ਦਿਨ ਗਿਣ-ਗਿਣ ਕੇ ਕੱਢਿਆ ਸੀ ਤੇ ਅੰਤ ਉਹ ਦਿਨ ਵੀ ਆ ਗਿਆ ਜਦੋਂ ਉਹਨਾਂ ਦੀ ਮੌਤ ਹੋਣੀ ਸੀ। ਉਸ ਰਾਤ ਜੋਗੀ ਆਤਮਾਨੰਦ ਡਰ ਦੇ ਕਾਰਨ ਸੌਂ ਹੀ ਨਾ ਸਕੇ।
ਪਰ ਅੱਧੀ ਰਾਤ ਨੂੰ ਥੋੜ੍ਹੀ ਜਿਹੀ ਨੀਂਦ ਆ ਗਈ। ਜੋਗੀ ਨੂੰ ਪਹਿਲਾਂ ਕਦੇ ਪਤਾ ਨਹੀਂ ਸੀ ਕਿ ਉਹਨਾਂ ਨੂੰ ਨੀਂਦ ਵਿੱਚ ਚੱਲਣ ਦੀ ਬਿਮਾਰੀ ਹੈ। ਜਦੋਂ ਉਹ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਤਾਂ ਉਹ ਨੀਂਦ ਵਿੱਚ ਚੱਲਣ ਲੱਗਦੇ ਸਨ ਤੇ ਇਸ ਰਾਤ ਵੀ ਉਹ ਮੌਤ ਦੇ ਡਰ ਤੋਂ ਪਰੇਸ਼ਾਨੀ ਦੇ ਵਿੱਚ ਹੀ ਸੁੱਤੇ ਸਨ। ਤੇ ਜਦੋਂ ਉਹ ਨੀਂਦ ਵਿੱਚ ਉੱਠੇ ਤਾਂ ਮਹਿਲ ਦੇ ਪਿਛਲੇ ਦਰਵਾਜ਼ੇ ਦੇ ਵਿੱਚੋਂ ਨਿਕਲ ਕੇ ਸਭ ਤੋਂ ਤੇਜ਼ ਘੋੜੇ ਤੇ ਸਵਾਰ ਹੋ ਕੇ ਨਜ਼ਦੀਕੀ ਪਹਾੜੀ ਰਾਜ ਦੇ ਵਿੱਚ ਚਲੇ ਗਏ। ਤੇ ਹੈਰਾਨੀ ਦੀ ਗੱਲ ਸੀ ਕਿ ਉਹਨਾਂ ਨੂੰ ਕਿਸੇ ਪਹਿਰੇਦਾਰ ਨੇ ਵੀ ਨਹੀਂ ਰੋਕਿਆ ਤੇ ਨੀਂਦ ਦੇ ਵਿੱਚ ਹੀ ਉਹ ਪਹਾੜੀ ਰਾਜ ਦੇ ਸ਼ਾਹੀ ਬਾਗ ਦੇ ਵਿੱਚ ਪਹੁੰਚ ਗਏ। ਉਸ ਬਾਗ ਵਿੱਚ ਜ਼ਹਿਰੀਲੇ ਫਲਾਂ ਦੇ ਬੂਟੇ ਲੱਗੇ ਹੋਏ ਸਨ, ਜੋ ਕਿ ਦਵਾਈਆਂ ਬਣਾਉਣ ਦੇ ਲਈ ਵਰਤੇ ਜਾਂਦੇ ਸਨ, ਪਰ ਰਾਤ ਦੇ ਹਨੇਰੇ ਵਿੱਚ ਉਹਨਾਂ ਦੀ ਪਹਿਚਾਣ ਨਹੀਂ ਸੀ ਹੁੰਦੀ। ਤੇ ਜੋਗੀ ਭੁੱਖੇ ਹੋਣ ਦੇ ਕਾਰਨ, ਕਿਉਂਕਿ ਉਹਨਾਂ ਨੇ ਪਿਛਲੇ ਸੱਤ ਮਹੀਨਿਆਂ ਤੋਂ ਕੋਈ ਫਲ ਨਹੀਂ ਸੀ ਖਾਧਾ, ਜੋਗੀ ਨੇ ਉਹਨਾਂ ਫਲਾਂ ਦੇ ਵਿੱਚੋਂ ਇੱਕ ਫਲ ਤੋੜ ਕੇ ਖਾ ਲਿਆ ਤੇ ਉਹ ਫਲ ਜ਼ਹਿਰੀਲਾ ਸੀ ਤੇ ਨੀਂਦ ਦੇ ਵਿੱਚ ਹੀ ਫਲ ਖਾਣ ਤੋਂ ਬਾਅਦ ਉੱਥੇ ਹੀ ਲੇਟ ਗਏ ਤੇ ਉਦੋਂ ਹੀ ਸਵੇਰ ਹੋ ਗਈ। ਪਹਾੜੀ ਰਾਜ ਦੇ ਉਸ ਰਾਜੇ ਨੇ ਜਦੋਂ ਆਪਣੇ ਸ਼ਾਹੀ ਬਾਗ ਦੇ ਵਿੱਚ ਇੱਕ ਅਣਜਾਣ ਵਿਅਕਤੀ ਨੂੰ ਵੇਖਿਆ ਤਾਂ ਉਹ ਬਹੁਤ ਹੀ ਕ੍ਰੋਧਿਤ ਹੋ ਗਏ ਅਤੇ ਜੋਗੀ ਨੂੰ ਕੈਦ ਕਰ ਲਿਆ। ਤੇ ਜਾਗ ਆਉਣ ਤੋਂ ਬਾਅਦ ਜੋਗੀ ਨੂੰ ਸਾਰੀ ਗੱਲ ਸਮਝ ਆ ਗਈ। ਉਹਨਾਂ ਨੇ ਬੜੇ ਧੀਰਜ ਨਾਲ ਕਿਹਾ, ਮਹਾਰਾਜ, ਮੇਰੀ ਕਿਸਮਤ ਦਾ ਲੇਖਾ ਪੂਰਾ ਹੋਣ ਵਾਲਾ ਹੈ। ਮੈਂ ਇੱਕ ਮਹਾਨ ਜੋਗੀ ਹਾਂ ਅਤੇ ਮੈਂ ਖੁਸ਼ੀ-ਖੁਸ਼ੀ ਆਪਣੀ ਮੌਤ ਨੂੰ ਸਵੀਕਾਰ ਕਰਦਾ ਹਾਂ, ਕਿਉਂਕਿ ਇਹ ਅੱਜ ਦੇ ਦਿਨ ਹੀ ਲਿਖੀ ਗਈ ਸੀ, ਇੱਕ ਜ਼ਹਿਰੀਲਾ ਫਲ ਖਾਣ ਦੇ ਨਾਲ। ਤੇ ਰਾਜੇ ਨੇ ਜੋਗੀ ਦੀ ਪੂਰੀ ਕਹਾਣੀ ਸੁਣੀ। ਉਹ ਜੋਗੀ ਦੀ ਸ਼ਾਂਤੀ ਵੇਖ ਕੇ ਹੈਰਾਨ ਰਹਿ ਗਿਆ। ਉਸਨੇ ਤੁਰੰਤ ਆਪਣੇ ਦੂਤ ਜੋਗੀ ਦੇ ਮਿੱਤਰ ਰਾਜਾ ਮਹਿੰਦਰ ਕੋਲ ਭੇਜੇ। ਰਾਜਾ ਮਹਿੰਦਰ ਨੇ ਦੱਸਿਆ ਕਿ ਜੋਗੀ ਜੀ ਉਸਦੀ ਰਾਖੀ ਦੇ ਵਿੱਚ ਹੀ ਸਨ ਅਤੇ ਫਲਾਂ ਤੋਂ ਦੂਰ ਸਨ, ਪਰ ਰਾਤ ਨੂੰ ਇੱਕ ਰਹੱਸਮਈ ਢੰਗ ਦੇ ਨਾਲ ਗਾਇਬ ਹੋ ਗਏ। ਤਾਂ ਰਾਜੇ ਨੇ ਜੋਗੀ ਵੱਲ ਵੇਖਿਆ। ਜੋਗੀ ਸੱਚਮੁੱਚ ਹੀ ਆਪਣੀ ਖੁਸ਼ੀ ਦੇ ਨਾਲ ਆ ਰਹੀ ਮੌਤ ਨੂੰ ਸਵੀਕਾਰ ਕਰ ਰਹੇ ਸਨ, ਜਿਵੇਂ ਕਿ ਦੂਤ ਨੇ ਕਿਹਾ ਸੀ। ਤੇ ਥੋੜ੍ਹੀ ਹੀ ਦੇਰ ਵਿੱਚ ਜ਼ਹਿਰ ਨੇ ਆਪਣਾ ਅਸਰ ਦਿਖਾਇਆ ਅਤੇ ਜੋਗੀ ਦਾ ਸਰੀਰ ਸ਼ਾਂਤ ਹੋ ਗਿਆ। ਜੋਗੀ ਆਤਮਾਨੰਦ ਨੇ ਆਪਣੀ ਮੌਤ ਨੂੰ ਟਾਲਣ ਲਈ ਰਾਜ ਮਹਿਲ ਦੀ ਸੁਰੱਖਿਆ ਲਈ ਸੱਤ ਮਹੀਨਿਆਂ ਤੱਕ ਫਲ ਤੋਂ ਪਰਹੇਜ਼ ਰੱਖਿਆ, ਪਰ ਹੋਣੀ ਨੇ ਆਪਣਾ ਰਾਸਤਾ ਬਣਾ ਹੀ ਲਿਆ। ਨੀਂਦ ਦੇ ਵਿੱਚ ਚੱਲਣ ਦੀ ਅਣਜਾਣ ਬਿਮਾਰੀ, ਇੱਕ ਤੇਜ਼ ਘੋੜਾ ਅਤੇ ਜ਼ਹਿਰੀਲੇ ਫਲ, ਇਹ ਸਭ ਪਹਿਲਾਂ ਤੋਂ ਹੀ ਤੈਅ ਸੀ। ਜੇਕਰ ਜੋਗੀ ਨੇ ਕਾਲਦੂਤ ਤੋਂ ਆਪਣੀ ਮੌਤ ਬਾਰੇ ਨਾ ਪੁੱਛਿਆ ਹੁੰਦਾ ਤਾਂ ਉਹ ਡਰ ਵਿੱਚ ਸੱਤ ਮਹੀਨੇ ਜੀਣ ਦੀ ਬਜਾਏ ਸ਼ਾਇਦ ਇੱਕ ਬਿਹਤਰ, ਸ਼ਾਂਤ ਅਤੇ ਸੁਨਹਿਰੀ ਜ਼ਿੰਦਗੀ ਜੀ ਲੈਂਦਾ। ਇਸ ਲਈ ਸਾਨੂੰ ਭਵਿੱਖ ਦੀ ਚਿੰਤਾ ਛੱਡ ਕੇ ਆਪਣੇ ਵਰਤਮਾਨ ਨੂੰ ਸਭ ਤੋਂ ਵਧੀਆ ਢੰਗ ਦੇ ਨਾਲ ਜਿਉਣਾ ਚਾਹੀਦਾ।
ਤੇ ਜੇਕਰ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ Subscribe ਕਰੋ ਤੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਮੈਂ ਇਸੇ ਤਰ੍ਹਾਂ ਦੀਆਂ ਗਿਆਨ ਭਰੀਆਂ ਕਹਾਣੀਆਂ ਤੁਹਾਡੇ ਲਈ ਲੈ ਕੇ ਆਉਂਦਾ ਰਹਾਂਗਾ, ਤਾਂ ਜੁੜੇ ਰਹੋ Kahaniyan De Sagar ਦੇ ਨਾਲ। ਧੰਨਵਾਦ।